ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? ਤੁਸੀਂ ਦੇਖ ਰਹੇ ਹੋ ਆ, ਤੁਹਾਨੂੰ ਇੱਕ ਲੋਕੇਸ਼ਨ ਦਿਖਾ ਰਿਹਾ ਮੈਂ। ਖੇਤਾਂ ਦੀਆਂ ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਦਰਖਤ ਆ ਦੇਖੋ, ਪੱਤੇ, ਆਵਾਜ਼ਾਂ ਤੁਸੀਂ ਸੁਣ ਸਕਦੇ ਹੋ। ਦੇਖੋ ਪੱਤੇ ਕਿਵੇਂ ਹਿੱਲਦੇ ਪਏ ਨੇ। ਬਹੁਤ ਵਧੀਆ ਦ੍ਰਿਸ਼ ਹੈ ਉਰੇ, ਬਹੁਤ ਸੋਹਣਾ ਨਜ਼ਾਰਾ ਹੈ, ਚਾਰੇ ਪਾਸੇ ਖੇਤ ਹੀ ਖੇਤ। ਆ ਮੋਟਰ ਹੈ, ਸ਼ਾਂਤੀ। ਜਿਹਦੀ ਮੈਂ ਮੋਟਰ ਤੇ ਆਇਆ, ਤੁਹਾਨੂੰ ਅੱਜ ਉਹਦੇ ਨਾਲ ਵੀ ਮਿਲਾਨਾ। ਤਾਂ ਤੁਸੀਂ ਪਹਿਲਾਂ ਮੈਂ ਤੁਹਾਨੂੰ ਨਾ ਆਹ ਦੇਖੋ, ਆਹ ਦਰਖਤ ਦੇਖੋ ਕਿਵੇਂ ਹਿੱਲਦੇ ਨੇ, ਆਵਾਜ਼ਾਂ ਸੁਣ ਸਕਦੇ ਹੋ ਤੁਸੀਂ। ਦੇਖੋ, ਆਹ ਦੇਖੋ, ਬਹੁਤ ਹੀ ਵਧੀਆ ਦ੍ਰਿਸ਼ ਹੈ। ਜੀਰੀਆਂ ਲੱਗੀਆਂ ਹੋਈਆਂ, ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਏਸੀ ਵੀ ਇਹਦਾ ਕੀ ਮੁਕਾਬਲਾ ਕਰੂਗਾ? ਸ਼ਹਿਰ ਦੀ ਭੱਜ ਦੌੜ, ਸ਼ਹਿਰ ਦੀ ਗਰਮੀ, ਤਾਂ ਸ਼ਹਿਰ 'ਚ ਏਸੀ ਤੋਂ ਬਿਨਾਂ ਘਰੇ ਬੈਠਿਆ ਨਹੀਂ ਜਾਂਦਾ। ਗਰਮੀ ਉਰੇ ਐ, ਕੋਈ ਏਸੀ ਦੀ ਲੋੜ ਨਹੀਂ, ਪੱਖੇ ਦੀ ਵੀ ਨਹੀਂ ਲੋੜ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਬਹੁਤ ਸੋਹਣੀ ਲੋਕੇਸ਼ਨ ਹੈ। ਜਿਹਦੇ ਕੋਲ ਅੱਜ ਮੈਂ ਆਇਆ, ਜਿਹਦੀ ਜਗ੍ਹਾ ਤੇ ਖੜ੍ਹਿਆ, ਉਹਦੇ ਨਾਲ ਤੁਹਾਨੂੰ ਮਿਲਾਨਾ। ਪ੍ਰੀਤ ਦੀ ਮੋਟਰ ਤੇ ਆਇਆ, ਮੇਰਾ ਯਾਰ ਪ੍ਰੀਤ, ਜਿਹੜਾ ਅਸੀਂ ਰੁੱਸ ਗਏ ਸੀਗੇ।
ਕੁਰਸੀ ਚੱਕ ਲਿਆ।
ਹਾਂ ਹਾਂ, ਕੋਈ ਨਹੀਂ। ਪਹਿਲਾਂ ਮੈਂ ਤੈਨੂੰ ਮਿਲਾਵਾਂ, ਇੰਟਰੋਡਿਊਸ ਕਰਾਵਾਂ ਲੋਕਾਂ ਦੇ ਨਾਲ। ਆਹ ਮੇਰਾ ਦੋਸਤ ਹੈ ਪ੍ਰੀਤ। ਦੋਸਤੋ, ਥੋੜ੍ਹਾ ਜਿਹਾ ਉੱਚੀ ਬੋਲੋ।
ਕੀ ਹਾਲ ਹੈ? ਠੀਕ ਹੋ?
ਬਸ ਵਧੀਆ।
ਦੋਸਤੋ, ਵਧੀਆ, ਮੇਰਾ ਭਰਾ ਹੈ ਇਹ।
ਦੋਸਤੋ, ਅਸੀਂ ਨਾ ਵਿਛੜ ਗਏ ਸੀ। ਮੈਂ ਵਿਛੜ ਗਏ ਨਹੀਂ, ਐ ਨਹੀਂ ਵੀ ਕੁੰਭ ਦੇ ਮੇਲੇ 'ਚ, ਠੀਕ ਹੈ, ਗੱਲਾਂ ਬਾਤਾਂ ਹੋ ਜਾਂਦੀਆਂ ਆਪਸ ਦੇ ਵਿੱਚ, ਯਾਰੀ ਦੋਸਤੀਆਂ ਦੇ ਵਿੱਚ ਹੋ ਜਾਂਦੀਆਂ ਨੇ ਗੱਲਾਂ, ਭਾਈਆਂ ਭਾਈਆਂ ਦੀਆਂ ਹੋ ਜਾਂਦੀਆਂ ਨੇ, ਠੀਕ ਹੈ। ਅਸੀਂ ਦੋਸਤ ਸੀਗੇ, ਇਕੱਠੇ ਕੰਮ ਕਰਦੇ ਸੀ, ਪੱਤਰਕਾਰ ਹਾਂ ਅਸੀਂ, ਪੱਤਰਕਾਰੀ ਕਰਦੇ ਸੀ ਦੋਨੋਂ ਭਰਾ। ਚਲੋ, ਗੱਲਾਂ ਬਾਤਾਂ ਪਰਿਵਾਰ 'ਚ ਹੋ ਜਾਂਦੀਆਂ ਨੇ। ਅੱਜ ਅਸੀਂ ਕਿੰਨੇ ਮਹੀਨੇ ਬਾਅਦ ਮਿਲੇ ਆਪਾਂ?
6 ਮਹੀਨੇ ਬਾਅਦ ਮਿਲਿਆ ਦੋਸਤੋ।
6 ਮਹੀਨੇ ਬਾਅਦ ਅੱਜ।
ਪੂਰੇ 6 ਮਹੀਨੇ ਬਾਅਦ।
6 ਮਹੀਨੇ ਬਾਅਦ।
ਜਿਨ੍ਹਾਂ ਨੂੰ ਕੋਈ ਬੜਕ ਆ ਨਾ, ਜੇ ਕਿਸੇ ਦੇ ਦਿਮਾਗ 'ਚ ਵਹਿਮ ਆ ਵੀ ਇਹ ਇਕੱਠੇ ਰਹਿੰਦੇ ਨੇ, ਵੀ ਇਕੱਠੇ ਨਾ ਰਹਿਣ, ਤਾਂ ਅਸੀਂ ਇਕੱਠੇ ਰਹਾਂਗੇ, ਜਿਹਨੇ ਕੁਛ ਕਰਨਾ ਕਰ ਲਓ।
ਚੈਲੰਜ ਕਰਦਾ।
ਦੋਸਤੋ, ਇਹ ਗੱਲ ਠੀਕ ਕਹਿ ਰਿਹਾ ਵੀ ਅਸੀਂ 6 ਮਹੀਨੇ ਬਾਅਦ ਅੱਜ ਇੱਕ ਦੂਜੇ ਨੂੰ ਮਿਲੇ ਹਾਂ। ਤਾਂ ਜਿਹੜੇ ਲੋਕ ਸੜਦੇ ਸੀ ਸਾਡੇ ਤੋਂ, ਜਿਹੜੇ ਲੋਕ ਚਾਹੁੰਦੇ ਸੀ ਵੀ ਇਹ ਇਕੱਠੇ ਨਾ ਹੋਣ, ਉਹਨਾਂ ਨੂੰ ਸਾੜਾ ਲੱਗਦਾ ਸੀ ਜਦ ਅਸੀਂ ਸ਼ਹਿਰ 'ਚ ਘੁੰਮਦੇ ਸੀ ਇਕੱਠੇ ਮੋਟਰਸਾਈਕਲਾਂ 'ਤੇ, ਅਸੀਂ ਇਕੱਠੇ ਜਾਣਾ ਜਿੱਥੇ ਜਾਣਾ, ਰੋਟੀ ਪਾਣੀ ਇਕੱਠੇ ਖਾਣਾ, ਇਹ ਪਿਆਰ ਹੁੰਦਾ ਦੋਸਤੋ। ਲੋਕ ਸੜਦੇ ਸੀ, ਸਾਡੀ ਦੋਸਤੀ ਤੜਵਾਈ ਲੋਕਾਂ ਨੇ ਉਂਗਲਾਂ ਲਾ ਲਾ ਕੇ, ਪਰ ਅੱਜ ਅਸੀਂ ਫੇਰ ਵੀ ਇਕੱਠੇ ਹਾਂ। ਪ੍ਰੀਤ ਨੇ ਵੀ ਇਹ ਗੱਲ ਕਹੀ ਹੈ, ਮੈਂ ਵੀ ਇਹ ਗੱਲ ਕਹਿ ਰਿਹਾ, ਜਿਹਨੇ ਕੁਛ ਕਰਨਾ ਸਾਡਾ ਕਰ ਲੈਣ, ਅਸੀਂ ਯਾਰ ਇਕੱਠੇ ਹਾਂ, ਇਕੱਠੇ ਹੈਗੇ ਹਾਂ।
ਜਾਂ ਕੁਰਸੀ ਕੱਢ ਲਿਆ ਅੰਦਰੋਂ।
ਮੈਂ ਪਿੰਡ ਦਿਖਾਵਾਂ ਤੇਰਾ, ਤੇਰੇ ਖੇਤ ਦਿਖਾਵਾਂ, ਅਸੀਂ ਇਕੱਠੇ ਹਾਂ। ਪਰ ਅੱਜ ਮੈਨੂੰ ਪ੍ਰੀਤ ਵਧੀਆ ਲੱਗਿਆ ਤੇਰੀ ਮੋਟਰ 'ਤੇ ਆ ਕੇ ਨਾ, ਠੰਡੀਆਂ ਹਵਾਵਾਂ ਜਿਵੇਂ ਯਾਰ ਤੇਰਾ ਤਾਂ ਉਰੇ ਤਾਂ ਹੀ ਤੂੰ ਨਾਭੇ ਹੁਣ ਘੱਟ ਆ ਰਿਹਾ, ਮੈਨੂੰ ਲੱਗਦਾ ਤੇਰਾ ਜੀ ਜ਼ਿਆਦਾ ਉਰੇ ਲੱਗਦਾ। ਇਹਦੇ ਬਾਰੇ ਕੀ ਕਹੇਂਗਾ?
ਬਸ ਕੀ ਆ, ਮੋਟਰ ਤੇ ਕੰਮ ਆ ਆਪਣਾ, ਮੋਟਰ ਤੇ ਕੰਮ ਆਪਣਾ, ਉਹ ਕੀ ਕਰ
ਹੈਂ ਦੋਸਤੋ, ਅੱਜ ਅਸੀਂ ਇੱਕ ਖੁਸ਼ਖਬਰੀ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਹੈ। ਅੱਜ ਅਸੀਂ ਕੁੱਕੜ ਬਣਾਵਾਂਗੇ, ਕੁੱਕੜ ਵੀ ਬਣਾਵਾਂਗੇ ਅੱਜ, ਬੀਅਰ ਬੂਅਰ ਪੀਵਾਂਗੇ, ਕਿਉਂ ਮੌਸਮ ਵਧੀਆ, ਹਵਾਵਾਂ ਵਧੀਆ ਨੇ, ਇਹਦੀ ਮੋਟਰ 'ਤੇ ਬੈਠੇ ਹਾਂ, ਭਰਾ ਇਕੱਠੇ ਹੋਏ ਆ, ਖੁਸ਼ੀ ਹੈ। ਅਤੇ ਮੇਰਾ ਜੀਅ ਕੀਤਾ ਵੀ ਤੁਹਾਨੂੰ ਵੀ ਮੈਂ ਦਿਖਾਵਾਂ, ਤਾਂ ਮੈਂ ਖੇਤਾਂ ਦਾ ਤੁਹਾਨੂੰ ਨਜ਼ਾਰਾ ਦਿਖਾਉਣਾ ਚਾਹੁੰਦਾ ਵੀ ਸ਼ਹਿਰ ਦੀ। ਆ ਦੇਖੋ ਤੁਸੀਂ, ਆਹ ਚੁਬੱਚਾ ਇਹਦਾ, ਆ ਬੈਠਾ ਆਪ ਵੀ ਉੱਥੇ ਚੁਬੱਚੇ 'ਚ ਬੈਠਾ, ਦੇਖੋ ਆਹ ਕਿੱਡਾ ਸੋਹਣਾ ਵਿੱਚ ਪਾਣੀ ਆ ਬੈਠਾ। ਦੋਸਤੋ, ਆਹ ਜਿਹੜਾ ਜੀਰੀ ਲੱਗੀ ਹੋਈ ਹੈ ਇਹਦੀ, ਆਹ ਦੇਖੋ ਜੀਰੀ ਇਹਨੇ ਲਵਾ ਲਈ, ਤਾਂ ਬਹੁਤ ਵਧੀਆ ਯਾਰ, ਸੋਹਣਾ ਦ੍ਰਿਸ਼ ਹੈ। ਆਹ ਇਹਦੀ ਵੱਟ ਹੈ, ਇੱਧਰੋਂ ਆ ਰਿਹਾ, ਆਹ ਦੇਖੋ, ਚੱਲ ਆਹ ਦੇਖੋ ਇੱਧਰੋਂ ਆਹ ਰੋਡ ਤੋਂ ਇਹਦੀ ਜ਼ਮੀਨ ਹੈ, ਆਹ ਰੋਡ ਆ ਗਈ, ਰੋਡ ਤੋਂ ਆਪਾਂ ਅੰਦਰ ਆ ਰਹੇ ਹਾਂ।
ਰਾਮਣ ਆ ਜਾ ਉੱਧਰ ਪਾਣੀ ਨੱਕਾ ਨਾ ਟੋਕਿਆ ਹੋਇਆ, ਦੇਖੀ ਜੀ ਮਾੜਾ ਜਿਹਾ।
ਦੇਖੋ ਆਹ ਅਸੀਂ ਜਾ ਰਹੇ ਹਾਂ ਅੰਦਰ ਇਹਦੀ ਖੇਤ ਨੂੰ। ਇਹ ਅੱਜ ਖੇਤ ਵਿੱਚ ਸੀਗਾ, ਮੈਂ ਜਦ ਇਹਨੂੰ ਫੋਨ ਕੀਤਾ, ਅਸੀਂ ਇਕੱਠੇ ਹੋਏ, ਤਾਂ ਇਹ ਕਹਿੰਦਾ ਯਾਰ ਮੈਂ ਖੇਤ ਆ, ਤੂੰ ਖੇਤ ਹੀ ਆ ਜਾ। ਫਿਰ ਮੈਂ ਇਹਦੇ ਪਿੰਡ ਵਗ ਗਿਆ ਖੇਤ 'ਚ। ਆਹ ਦੇਖੋ ਜੀਰੀ ਇਹਨੇ ਲਾਈ ਹੋਈ ਹੈ। ਕਿੰਨਾ ਟਾਈਮ ਹੋ ਗਿਆ ਪ੍ਰੀਤ ਜੀਰੀ ਲੱਗੀ ਨੂੰ? 15-20 ਦਿਨ ਹੋ ਗਏ। ਆਹ ਦੇਖੋ ਦੋਸਤੋ, ਇਹਦੇ ਖੇਤ 'ਚ ਇਹਨੇ ਜੀਰੀ ਜੂਰੀ ਲਾਤੀ, ਆਹ ਜੀਰੀ ਲੱਗੀ ਹੋਈ ਆ ਸਾਰੀ।
ਰਾਮਣ ਉਹ ਥਾਂ ਰਹਿ ਗਿਆ ਥੋੜਾ ਪੌਦਾ ਨਾ, ਮੈਂ ਦੇਖ ਰਿਹਾ ਉੱਥੇ ਲਵਾ ਲਈ ਮੈਂ ਕਿਹਾ।
ਹਾਂ ਹਾਂ, ਉੱਥੇ ਵੀ ਰਹਿ ਗਿਆ ਤੇਰਾ ਥਾਂ ਥੋੜ੍ਹਾ ਜਿਹਾ, ਇਹ ਲਵਾ ਦਿਓ ਫਿਰ ਜਲਦੀ। ਲੇਬਰ ਮਿਲੀ ਜਾਂਦੀ ਹੈ?
ਹਾਂ ਬਈ ਆਏ ਹੋਏ ਨੇ।
ਲੇਬਰ ਆਏ ਹੋਏ ਨੇ ਦੋਸਤੋ, ਭਈਏ ਆਏ ਹੈਗੇ ਨੇ, ਕਹਿੰਦਾ ਲੇਬਰ ਦੀ ਕੋਈ ਘਾਟ ਨਹੀਂ ਉਰੇ, ਵੀ ਕੰਮ ਚੱਲੀ ਜਾਂਦਾ। ਤਾਂ ਯਾਰ ਹੋਰ ਕੀ ਕਹਿਣਾ ਚਾਹੇਗਾ ਜਿਹੜੇ ਆਪਣੇ ਯਾਰ ਦੋਸਤ ਨੇ, ਜਿਹੜੇ ਚਾਹੁੰਦੇ ਸੀ ਆਪਾਂ ਇਕੱਠੇ ਨਾ ਹੋ ਸਕੇ?
ਉਹ ਦੋਸਤਾਂ ਦਾ ਰਮਨ ਕੀ ਕਿਹਾ ਜਾਣਾ, ਦੋਸਤਾਂ ਨੂੰ ਮਸਾਂ ਹੀ ਮਿਲਦੇ।
ਹਾਂ ਹਾਂ, ਨਹੀਂ ਨਹੀਂ, ਉਹਨਾਂ ਨੂੰ ਆਪਾਂ ਕੀ ਕਹੀਏ ਜਿਹੜੇ ਸੜਦੇ ਸੀ,
ਮੈਂ ਉਹਨਾਂ ਨੂੰ ਕਹਿ ਰਿਹਾ ਵੀ ਜੋ ਸੁੱਤੋਂ ਹੁੰਦਾ, ਜਿੰਨਾ ਸੁੱਤ ਜ਼ੋਰ ਲੱਗਦਾ ਤੁਸੀਂ ਲਾ ਲਓ, ਜਿੰਨਾ ਛੱਡਦੇ ਹੋ ਤੁਸੀਂ ਮੇਰੇ ਤੋਂ, ਅਸੀਂ ਐਂ ਤੜਫਾਵਾਂਗੇ, ਐਵੇਂ ਹੀ ਮਚਾਵਾਂਗੇ।
ਜਿਹੜੇ ਸੜਦੇ ਸੀ ਆਪਣੇ ਤੋਂ, ਹਾਂ ਵੀ ਇਹ ਇਕੱਠੇ ਨਾ ਹੋਣ, ਹੈ ਨਾ।
ਹਾਂ
ਤਾਂ ਦੋਸਤੋ ਇਹ ਗੱਲ ਵਧੀਆ ਯਾਰ, ਯਾਰ ਯਾਰ ਹੀ ਹੁੰਦੇ ਨੇ ਯਾਰ, ਕਦੇ ਵੀ ਚਲੋ ਠੀਕ ਹੈ ਪਰਿਵਾਰਾਂ 'ਚ ਗੱਲ ਹੁੰਦੀ ਹੈ, ਉਹ ਹੋ ਜਾਂਦਾ ਠੀਕ ਸਾਰਾ ਕੁਛ। ਆਹ ਇਹਦੀ ਮੋਟਰ ਹੈ ਦੋਸਤੋ, ਆਹ ਇਹਦੀ ਮੋਟਰ ਹੈ, ਆਹ ਇਹਦਾ ਮੋਟਰ ਵਾਲਾ ਕੋਠਾ ਹੈ।
ਬਹੁਤ ਵਧੀਆ ਯਾਰ ਮੌਸਮ ਹੈ ਉਰੇ, ਬਹੁਤ ਜ਼ਿਆਦਾ ਵਧੀਆ। ਮੈਂ ਦਿਖਾ ਰਿਹਾ ਤੁਹਾਨੂੰ, ਸ਼ਾਂਤੀ ਬਹੁਤ ਆ। ਮੈਨੂੰ ਉਰੇ ਆ ਕੇ ਨਾ ਆਨੰਦ, ਬਹੁਤ ਆਨੰਦ ਆ ਰਿਹਾ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨਾ ਕੁ ਮੈਨੂੰ ਆਨੰਦ ਆ ਰਿਹਾ। ਠੰਡੀ ਠੰਡੀ ਹਵਾ, ਦਰਖਤਾਂ ਦੀ ਛਾਂ, ਦੇਖ ਕਿੱਡੇ ਕਿੱਡੇ ਦਰਖਤ ਲੱਗੇ ਹੋਏ ਨੇ ਯਾਰ। ਇਹ ਸਾਡੇ ਜੀਂਦੇ ਰਹਿਣ ਸਾਡੇ ਵੱਡੇ ਬਜ਼ੁਰਗ, ਜਿਨ੍ਹਾਂ ਨੇ ਆਹ ਦਰਖਤ ਲਾਏ ਹੈ ਨਾ, ਉਹਨਾਂ ਦਾ ਸੁੱਖ ਆਪਾਂ ਭੋਗ ਰਹੇ ਹਾਂ।
ਇਹ ਕੱਲ ਬਈਆ ਨਾ ਰਮਨ ਇਹਨੂੰ ਕੱਲ ਬਈਆ ਕਹਿੰਦਾ ਮੈਂ ਸਾਂਗ ਦਿੰਦਾ, ਮੈਂ ਕਿਹਾ ਨਹੀਂ ਯਾਰ, ਇਹ ਮੇਰੇ ਯਾਰ ਨੇ ਲਵਾਇਆ ਤੇ।
ਹਾਂ, ਆਏ ਹਾਏ ਓਏ ਰੱਬਾ, ਆਹ ਦੇਖੋ ਦੋਸਤੋ ਦਰਖਤ।
ਇਹ ਮੇਰੇ ਯਾਰ ਨੇ ਲਵਾਇਆ ਤੇ ਉਮੀ ਦਾ ਉਮੀ ਖੜਿਆ, ਇਹਨੇ ਐ ਥੋੜਾ ਵੀ ਕੋਈ ਹੋ ਜਾਊਗਾ।
ਇਹ ਠੀਕ ਹੈ ਯਾਰ, ਫਿਰ ਇਹ ਜੋ ਹੈਗਾ। ਤੇ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਸਾਡੀ ਗੱਲਬਾਤ, ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਇਹ ਯਾਰੀ ਦਾ ਵਲੌਗ ਬਣਾਇਆ, ਯਾਰੀ ਦਾ ਵੀ ਯਾਰ ਯਾਰ ਹੀ ਹੁੰਦੇ ਨੇ, ਯਾਰੀਆਂ ਕਦੇ ਵੀ ਨਹੀਂ ਟੁੱਟਦੀਆਂ। ਠੀਕ ਹੈ, ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ, ਆਪਸ ਦੇ ਵਿੱਚ ਹੋ ਜਾਂਦੀਆਂ ਨੇ, ਪਰ ਯਾਰ ਯਾਰ ਹੀ ਹੁੰਦੇ ਨੇ। ਤਾਂ ਜੇ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ।
ਬਾਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।